ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇੱਕ ਧੀ ਦਾ ਵਿਆਹ ਹੁੰਦਾ ਜਦੋਂ, ਤਾਂ ਉਹਨੂੰ ਉਹਦੇ ਮਾਂ-ਬਾਪ ਪੁੱਛਦੇ ਨੇ ਵੀ ਹੁਣ ਤੂੰ ਕਦੋਂ ਆਵੇਂਗੀ? ਉਹਨੂੰ ਚਿੱਠੀਆਂ ਪਾਉਂਦੇ ਨੇ ਵੀ ਤੂੰ ਆ ਜਾ, ਮਿਲ ਜਾ। ਤਾਂ ਫਿਰ ਉਹ ਜਵਾਬ ਦਿੰਦੀ ਹੈ ਵੀ ਜਦੋਂ ਤੁਹਾਡਾ ਜਮਾਈ ਭੇਜੂਗਾ ਹੁਣ ਤਾਂ ਮੈਂ ਉਦੋਂ ਆਊਂਗੀ, ਵੀ ਹੁਣ ਕਿਹੜਾ ਮੈਂ ਤੁਹਾਡੀ ਹਾਂ, ਮੈਂ ਤਾਂ ਬੇਗਾਨੀ ਹੋ ਗਈ ਹੁਣ। ਤਾਂ ਮੈਨੂੰ ਆਸ ਹੈ ਤੁਹਾਨੂੰ ਗੀਤ ਪਸੰਦ ਆਊਗਾ। ਬਾਕੀ ਤੁਸੀਂ ਗੀਤ ਰਾਹੀਂ ਸੁਣੋ ਕੀ ਕਹਿੰਦੀ ਹੈ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਮੇਰੀ ਤਾਂ ਇੱਕੋ ਹੀ ਗੱਲ ਹੁੰਦੀ ਹੈ ਵੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਉੱਡੀ ਉੱਡੀ ਨੀ ਬਨੇਰੇ ਦੀਏ ਚਿੜੀਏ, ਬਨੇਰਾ ਸਾਡਾ ਕਿਉਂ ਮੱਲਿਆ? ਉੱਡੀ ਉੱਡੀ ਨੀ ਬਨੇਰੇ ਦੀਏ ਚਿੜੀਏ, ਬਨੇਰਾ ਸਾਡਾ ਕਿਉਂ ਮੱਲਿਆ? ਸਾਨੂੰ ਲਿਖ ਲਿਖ ਚਿੱਠੀਆਂ ਆਈਆਂ, ਆਈਆਂ ਨੀ ਸਹੁਰੇ ਜਾਣ ਦੀਆਂ। ਸਾਨੂੰ ਲਿਖ ਲਿਖ ਚਿੱਠੀਆਂ ਆਈਆਂ, ਆਈਆਂ ਨੀ ਸਹੁਰੇ ਜਾਣ ਦੀਆਂ। ਸਾਡੀ ਰੋ ਰੋ ਕੇ ਪੁੱਛਦੀ ਐ ਮਾਈ, ਧੀਏ ਕਦੋਂ ਆਵੇਂਗੀ? ਜਦੋਂ ਭੇਜੂਗਾ ਤੇਰਾ ਜਮਾਈ ਮਾਤਾ, ਉਦੋਂ ਆ ਜਾਵਾਂਗੇ। ਸਾਡੀ ਜੋਗੀਆਂ ਵਾਲੀ ਐ ਫੇਰੀ ਮਾਤਾ, ਫੇਰਾ ਪਾ ਜਾਵਾਂਗੇ। ਉੱਡੀ ਉੱਡੀ ਨੀ ਬਨੇਰੇ ਦੀਏ ਚਿੜੀਏ, ਬਨੇਰਾ ਸਾਡਾ ਕਿਉਂ ਨਿੰਮਿਆ? ਉੱਡੀ ਉੱਡੀ ਨੀ ਬਨੇਰੇ ਦੀਏ ਚਿੜੀਏ, ਬਨੇਰਾ ਸਾਡਾ ਕਿਉਂ ਨਿੰਮਿਆ? ਸਾਡੇ ਬਾਬਲ ਦੀ ਧੀ ਸੀ ਕੁਮਾਰੀ, ਬਨੇਰਾ ਉਦੋਂ ਤਾਂ ਨਿੰਮਿਆ। ਸਾਡੇ ਬਾਬਲ ਦੀ ਧੀ ਸੀ ਕੁਮਾਰੀ, ਬਨੇਰਾ ਉਦੋਂ ਤਾਂ ਨਿੰਮਿਆ। ਸਾਨੂੰ ਰੋ ਰੋ ਕੇ ਪੁੱਛੇ ਸਾਡਾ ਬਾਪੂ, ਧੀਏ ਕਦੋਂ ਆਵੇਂਗੀ? ਮੈਂ ਤਾਂ ਤੁਹਾਡੇ ਲਈ ਹੋ ਗਈ ਆਂ ਪਰਾਈ, ਚਿਰ ਪਿੱਛੋਂ ਆਵਾਂਗੇ। ਜਦੋਂ ਭੇਜੂਗਾ ਤੁਹਾਡਾ ਜਮਾਈ, ਉਦੋਂ ਗੇੜਾ ਲਾ ਜਾਵਾਂਗੇ।
ਉੱਡੀ ਉੱਡੀ ਨੀ ਬਨੇਰੇ ਦੀਏ ਚਿੜੀਏ, ਬਨੇਰਾ ਸਾਡਾ ਕਿਉਂ ਮੱਲਿਆ? ਉੱਡੀ ਉੱਡੀ ਨੀ ਬਨੇਰੇ ਦੀਏ ਚਿੜੀਏ, ਬਨੇਰਾ ਸਾਡਾ ਕਿਉਂ ਮੱਲਿਆ? ਸਾਨੂੰ ਲਿਖ ਲਿਖ ਚਿੱਠੀਆਂ ਨੇ ਆਈਆਂ, ਆਈਆਂ ਨੀ ਸਹੁਰੇ ਜਾਣ ਦੀਆਂ। ਸਾਨੂੰ ਲਿਖ ਲਿਖ ਚਿੱਠੀਆਂ ਨੇ ਆਈਆਂ, ਆਈਆਂ ਨੀ ਸਹੁਰੇ ਜਾਣ ਦੀਆਂ। ਸਾਨੂੰ ਪੁੱਛਦਾ ਏ ਸਾਡਾ ਨੀ ਵੀਰਾ, ਭੈਣੇ ਕਦੋਂ ਆਵੇਂਗੀ? ਜਦੋਂ ਭੇਜੂਗਾ ਭੇਜਣ ਵਾਲਾ ਵੀਰਾ, ਉਦੋਂ ਆਵਾਂਗੇ। ਸਾਡੀ ਜੋਗੀਆਂ ਵਾਲੀ ਐ ਫੇਰੀ, ਉਦੋਂ ਫੇਰਾ ਪਾ ਜਾਵਾਂਗੇ। ਸਾਡੀ ਭਾਬੋ ਵੀ ਦੇਵੇ ਦਿਲਾਸੇ, ਨਣਦੇ ਘਰ ਜਾ ਆਵਦੇ। ਸਾਡੀ ਭਾਬੋ ਵੀ ਦੇਵੇ ਦਿਲਾਸੇ, ਨਣਦੇ ਘਰ ਜਾ ਆਵਦੇ। ਮੈਂ ਵੀ ਮਾਪਿਆਂ ਨੂੰ ਪਿੱਛੇ ਛੱਡ ਆਈ ਨੀ, ਬਚਨ ਪੁਗਾ ਬਾਪ ਦੇ। ਮੈਂ ਵੀ ਮਾਪਿਆਂ ਨੂੰ ਪਿੱਛੇ ਛੱਡ ਆਈ ਨੀ, ਵਚਨ ਪੁਗਾ ਬਾਪ ਦੇ।